ਫਗਵਾੜੇ ਹਾਈਵੇ ਤੇ ਭਿਆਨਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਇਹ ਹਾਦਸਾ ਗੁਰਾਇਆਂ ਨੇੜੇ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਟਾਟਾ ਹੈਰੀਅਰ ਗੱਡੀ ਦੂਜੇ ਵਾਹਨ ਦੇ ਉੱਪਰ ਜਾ ਵੱਜੀ। ਇਸ ਹਾਦਸੇ ਵਿੱਚ ਪੰਜ ਵਾਹਨ ਆਪਸ ਵਿੱਚ ਟਕਰਾ ਗਏ। ਖੁਸ਼ਕਿਸਮਤੀ ਨਾਲ ਇਸ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਾਪਤ ਜਾਣਕਾਰੀ ਅਨੁਸਾਰ ਕਾਰ ਦੇ ਸਾਹਮਣੇ ਇੱਕ ਕੁੱਤਾ ਆਉਣ ਤੇ ਕਾਰ ਚਾਲਕ ਨੇ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਕਾਰਨ ਪੰਜ ਵਾਹਨ ਆਪਸ ਵਿੱਚ ਟਕਰਾ ਗਏ। ਹਾਦਸੇ ਕਾਰਨ ਉੱਥੇ ਵੱਡਾ ਜਾਮ ਲੱਗ ਗਿਆ, ਜਿਸ ਤੇ ਨੇੜੇ ਦੇ ਲੋਕਾਂ ਨੇ ਘਟਨਾ ਦੀ ਸਾਰ ਪੁਲਿਸ ਨੂੰ ਸੂਚਨਾ ਕਰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਵਾਹਨਾਂ ਨੂੰ ਪਾਸੇ ਕਰਾ ਕੇ ਜਾਮ ਨੂੰ ਖੁਲਵਾਇਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜੇ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਆਪਣਾ ਗੋਰਾ ਨਾਂ ਹੈ ਜੀ ਆਪਣਾ ਜੀ।
ਹਾਂਜੀ।
ਗੋਰਾ, ਗੋਰਾ।
ਹਾਂਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਪੱਦੀ ਖਾਲਸਾ, ਇੱਥੇ ਚਾਚੋਕੀ ਮਾਨ ਰਿਸੋਰਟ ਦੇ ਸਾਹਮਣੇ।
ਹਾਂਜੀ।
ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ ਛੇ ਗੱਡੀਆਂ ਲੱਗੀਆਂ। ਮੌਕਾ ਦੇ ਲਓ।
ਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬੰਦੇ ਠੀਕ ਆ, ਲੇਡੀਜ਼ ਜਿਹੜੀ ਲੈ ਗਏ ਆ ਹਸਪੀਟਲ, ਉਹਦਾ ਨਹੀਂ ਹਲੇ ਕੋਈ ਪਤਾ। ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ।
ਗੱਡੀਆਂ ਠੀਕ ਆ?
ਗੱਡੀਆਂ ਦਾ ਨੁਕਸਾਨ ਹੋਇਆ ਕਾਫੀ, ਛੇ ਗੱਡੀਆਂ ਲੱਗੀਆਂ।
ਮੇਰੇ ਨਾਂ ਗੁਰਬਖਸ਼ ਕੌਰ।
ਹਾਂਜੀ?
ਗੁਰਬਖਸ਼ ਕੌਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ?
ਅਸੀਂ ਤਾਂ ਆਉਂਦੇ ਹੀ ਪਏ ਸੀਗੇ, ਮੋਹਰੇ ਬ੍ਰੇਕਾਂ ਲਾਈਆਂ ਦੋ ਗੱਡੀਆਂ ਨੇ, ਕੋਈ ਜਨਾਨੀ ਡਿੱਗ ਗਈ।
ਅੱਛਾ ਜੀ।
ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ ਸਾਡੀ।
ਕਿੰਨੀਆਂ ਗੱਡੀਆਂ ਲੱਗੀਆਂ ਵਿੱਚ?
10 ਗੱਡੀਆਂ ਹੀ ਲੱਗੀਆਂ, 15।
ਅੱਛਾ ਜੀ।
ਇੱਕ ਤਾਂ ਉੱਤੇ ਹੀ ਚੜ੍ਹ ਗਈ ਬਹੁਤ ਉੱਪਰ ਤੱਕ, ਉਹ ਵੀ ਬਚ ਗਏ।
ਅੱਛਾ ਜੀ।
ਤੇ ਦੂਸਰੇ ਥੱਲੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਹਾਂਜੀ, ਅਸੀਂ ਫਿਲੌਰ ਜਾਣਾ।
ਆਏ ਕਿੱਧਰੋਂ ਸੀਗੇ?
ਅਸੀਂ ਬਿਆਸ ਤੋਂ ਆਏ ਹਾਂ।
ਬਿਆਸ ਤੋਂ। ਤੇ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੋ ਗਿਆ, ਥੋੜ੍ਹਾ ਜਿਹਾ ਗੱਡੀ 'ਚ ਉਹ ਹੋਇਆ।
ਹਾਂਜੀ।
ਮੋਢੇ ਮਾਢੇ ਜੇ।
ਹਾਂਜੀ।
ਬਾਬਾ ਜੀ ਨੇ ਮਿਹਰ ਕਰਤੀ ਸਾਰਿਆਂ ਤੇ ਪੁੱਤ।
ਐਕਸੀਡੈਂਟ ਹੋਇਆ ਸੀ।
ਹਾਂਜੀ।
ਮੌਕੇ 'ਤੇ ਆਏ, ਕੰਟਰੋਲ ਰੂਮ ਤੋਂ ਫੋਨ ਆਇਆ ਸੀ। ਆ ਕੇ ਗੱਡੀਆਂ ਦਾ ਨੁਕਸਾਨ ਆ, ਲਾਂਭੇ ਕਰਾਈਆਂ ਗਈਆਂ ਸਭ, ਰੋਡ ਟ੍ਰੈਫਿਕ ਚਾਲੂ ਕੀਤਾ।
ਸਰ, ਸਵਾਰੀ ਵਗੈਰਾ ਠੀਕ ਆ ਸਰ?
ਹਾਂਜੀ, ਬਾਕੀ ਸਭ।
ਤੇ ਗੱਡੀਆਂ ਦਾ ਨੁਕਸਾਨ ਹੋਇਆ?
ਗੱਡੀਆਂ ਨੁਕਸਾਨ।
ਕਿੰਨੀਆਂ ਗੱਡੀਆਂ ਲੱਗੀਆਂ ਜੀ?
ਪੰਜ ਗੱਡੀਆਂ ਨੇ।
ਇਹ ਜਿਹੜੀਆਂ ਗੱਡੀ ਤੇ ਗੱਡੀ ਚੜ੍ਹੀ ਹੈ, ਕਾਰਨ ਕੀ ਸੀਗਾ? ਇੱਕ ਦੂਜੇ ਤੇ ਚੜ੍ਹ ਗਈਆਂ ਜਿਹੜੀਆਂ ਗੱਡੀਆਂ?
ਇਹ ਨਹੀਂ ਸਾਨੂੰ ਪਤਾ, ਇਹ ਮੌਕੇ ਤੇ ਵੀ
ਇਹ ਸਪੀਡ ਕਿੰਨੀ ਕੁ ਸੀ ਇਹਨਾਂ ਦੀ?
ਅਸੀਂ ਮੌਕੇ ਤੇ ਬਾਅਦ ਚ ਆਏ ਜੀ, ਸਪੀਡ ਦਾ ਨਹੀਂ ਪਤਾ।
ਤੇ ਕੋਈ ਹਸਪਤਾਲ ਵੀ ਗਿਆ ਇਹਨਾਂ ਚੋਂ ਕਿ ਸਾਰੇ ਸਹੀ ਆ?
ਨਹੀਂ, ਸਾਰੇ ਸਹੀ ਹੈ ਜੀ ਗੱਡੀਆਂ।